ਆਏ ਨੇ, ਇਹ ਪੰਜਾਬੀ ਆ ਗਏ, ਗੁਜਰਾਤੀ ਆ ਗਏ, ਮੈਨੂੰ ਤਾਂ ਇਹ ਸਮਝ ਨਹੀਂ ਆ ਰਹੀ ਕਿਸ ਤਰ੍ਹਾਂ ਦੀ ਗੱਲ ਆ। ਇਹ ਹਿੰਦੁਸਤਾਨੀ ਆਏ ਨੇ। ਲੋਕ ਨੇ, ਉਹਨਾਂ ਨੂੰ ਵਾਪਸ ਲਿਆ ਕੇ ਆਪਣੇ ਬਾਕੀ ਜਗ੍ਹਾ ਤੇ ਸੈਟਲ ਹੋਣ। ਮੈਂ ਤਾਂ ਇਹ ਕਹੂੰਗਾ ਕਿ ਪੰਜਾਬ ਸਰਕਾਰ ਦੀ ਵੀ ਡਿਊਟੀ ਬਣਦੀ ਆ ਕਿ ਜਿੰਨੇ ਸਾਡੇ ਲੋਕ ਆ ਰਹੇ ਆ, ਉਹਨਾਂ ਸਾਰਿਆਂ ਨੂੰ ਜਿਹੜਾ ਕਿਸੇ ਵੀ ਹਾਲਤ ਦੇ ਵਿੱਚ ਕੰਮ ਲਾਇਆ ਜਾਵੇ ਔਰ ਉਹ ਅੱਜ ਜੋ ਵਾਪਸ ਆਏ ਨੇ US ਤੋਂ ਸਾਡੇ ਇਲੀਗਲ ਜਿਹੜੇ ਗਏ ਹੋਏ ਸੀ ਲੋਕ, ਔਰ ਮੈਂ ਸਮਝਦਾ ਕਿ ਉਹਦੇ ਚੋਂ ਐਵੇਂ ਪੰਜਾਬ ਦਾ ਹੋ ਹੱਲਾ ਕਰ ਰਹੇ ਆ, 30 ਦੇ ਕਰੀਬ ਪੰਜਾਬੀ ਨੇ ਔਰ ਗੁਜਰਾਤ ਤੋਂ ਵੀ ਇੰਨੀ ਸੰਖਿਆ ਲਗਭਗ, ਔਰ ਇਸੇ ਤਰ੍ਹਾਂ ਬਾਕੀ ਸਟੇਟਾਂ ਤੋਂ ਵੀ ਹੈਗੇ ਆ। ਪਰ ਜੋ ਵਾਪਸ ਆਏ ਨੇ, ਇਹ ਪੰਜਾਬੀ ਆ ਗਏ, ਗੁਜਰਾਤੀ ਆ ਗਏ, ਮੈਨੂੰ ਤਾਂ ਇਹ ਸਮਝ ਨਹੀਂ ਆ ਰਹੀ ਕਿਸ ਤਰ੍ਹਾਂ ਦੀ ਗੱਲ ਆ। ਇਹ ਹਿੰਦੁਸਤਾਨੀ ਆਏ ਨੇ ਔਰ ਕਿੰਨਾ ਮਜਬੂਰੀਆਂ 'ਚ ਉਹਨਾਂ ਨੂੰ ਜਾਣਾ ਪਿਆ ਇਸ ਤਰ੍ਹਾਂ ਇਲੀਗਲੀ ਇਮੀਗ੍ਰਾਂਟ ਬਣ ਕੇ। ਔਰ ਹੁਣ ਜਿਸ ਤਰ੍ਹਾਂ ਜਿਸ ਹਾਲਤ 'ਚ ਉਹ ਆ ਰਹੇ ਨੇ, ਜਿਸ ਤਰ੍ਹਾਂ ਬੇੜੀਆਂ ਉਹਨਾਂ ਦੇ ਪਾਈਆਂ ਹੋਈਆਂ ਨੇ, ਉਹ ਵੀ ਬੜੀ ਮੰਦਭਾਗੀ ਗੱਲ ਆ। ਉਹਦੇ ਲਈ ਜਿਹੜੀ ਆ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਹੈ US ਨਾਲ, ਔਰ ਜਿਹੜੇ ਸਾਡੇ ਲੋਕ ਨੇ ਉਹਨਾਂ ਨੂੰ ਵਾਪਸ ਲਿਆ ਕੇ ਆਪਣੇ ਬਾਕੀ ਜਗ੍ਹਾ ਤੇ ਸੈਟਲ ਹੋਣ। ਮੈਂ ਤਾਂ ਇਹ ਕਹੂੰਗਾ ਕਿ ਪੰਜਾਬ ਸਰਕਾਰ ਦੀ ਵੀ ਡਿਊਟੀ ਬਣਦੀ ਆ ਕਿ ਜਿੰਨੇ ਸਾਡੇ ਲੋਕ ਆ ਰਹੇ ਆ, ਉਹਨਾਂ ਸਾਰਿਆਂ ਨੂੰ ਜਿਹੜਾ ਕਿਸੇ ਵੀ ਹਾਲਤ ਦੇ ਵਿੱਚ ਕੰਮ ਲਾਇਆ ਜਾਵੇ ਔਰ ਉਹ ਬਿਨਾਂ ਕੰਮ ਤੋਂ ਨਾ ਰਹਿਣ ਔਰ ਬੇਰੁਜ਼ਗਾਰ ਨਾ ਘੁੰਮਣ। ਉਹ ਇਹਨਾਂ ਮਜਬੂਰੀਆਂ 'ਚ ਹੀ ਗਏ ਨੇ। ਉਹਨਾਂ ਕੋਲ ਆਪਣਾ 35-35, 40-40 ਲੱਖ, 50-50 ਲੱਖ ਰੁਪਏ ਲੋਕਾਂ ਨੇ ਠੱਗਿਆ, ਔਰ ਜਿਨ੍ਹਾਂ ਲੋਕਾਂ ਨੇ ਉਹਨਾਂ ਕੋਲੋਂ ਠੱਗਿਆ, ਉਹਨਾਂ ਤੇ ਵੀ ਮੁਕੱਦਮੇ ਬਣਾਏ ਜਾਣੇ ਚਾਹੀਦੇ, ਜਾਂਚ ਹੋਣੀ ਚਾਹੀਦੀ ਹੈ ਇਹਦੀ ਗਹਿਰਾਈ ਨਾਲ। ਅੱਗੇ ਤੋਂ ਇਹੋ ਜਿਹੇ ਕੰਮ ਬੰਦ ਹੋਣੇ ਚਾਹੀਦੇ ਆ, ਕਿਉਂਕਿ ਹਿੰਦੁਸਤਾਨੀ ਜਿਹੜੇ ਆ ਆਪਣੇ ਅਨੁਸ਼ਾਸਨ ਕਰਕੇ ਉੱਥੋਂ ਦੇ ਵੀ ਜਿੱਥੇ ਵੀ ਰਹਿੰਦੇ ਆ, ਉੱਥੋਂ ਦੇ ਕਾਨੂੰਨ ਨੂੰ ਮੰਨਦੇ ਆ, ਪੰਜਾਬੀ ਸਪੈਸ਼ਲੀ ਔਰ ਸਿੱਖ ਵਿਸ਼ੇਸ਼ ਤੌਰ ਤੇ ਉਹ ਮੰਨਣਾ ਚਾਹੀਦਾ। ਔਰ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਇਲੀਗਲ ਕੀਤੀਆਂ ਜਾ ਰਹੀਆਂ ਨੇ ਔਰ ਵੰਡਿਆ ਜਾ ਰਿਹਾ, ਇਹ ਪੰਜਾਬ, ਇਹ ਗੁਜਰਾਤ, ਇਹ ਹਰਿਆਣਾ, ਇਹ ਹਿਮਾਚਲ, ਇਹ ਨਹੀਂ ਹੋਣਾ ਚਾਹੀਦਾ। ਇਹ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ ਜੋ ਸਾਡੇ ਵਿੱਚ ਆ ਰਿਹਾ। ਨੈਸ਼ਨਲਿਜ਼ਮ ਰਹਿਣਾ ਚਾਹੀਦਾ ਔਰ ਉਸੇ ਦੇ ਹੀ ਸਾਨੂੰ ਗੱਲ ਕਰਨੀ ਚਾਹੀਦੀ ਆ। ਇਹ ਸਾਰੇ ਹਿੰਦੁਸਤਾਨੀ ਨੇ, ਸਾਰੇ ਹੀ ਸਾਡੇ ਕੀਮਤੀ ਹੀਰੇ ਨੇ ਤੇ ਅਸੀਂ ਇਹਨਾਂ ਨੂੰ ਫਿਰ ਅੱਛੇ ਸਿੱਧੇ ਰਾਹ ਤੇ ਪਾ ਕੇ ਬਕਾਇਦਾ ਰੁਜ਼ਗਾਰ ਔਰ ਹਰ ਜਿਸ ਜਿਸ ਸਟੇਟ ਤੋਂ ਨੇ, ਪੰਜਾਬ ਨੂੰ ਸਭ ਤੋਂ ਪਹਿਲਾਂ ਇਸ ਤੇ ਕੰਮ ਕਰਨਾ ਚਾਹੀਦਾ। ਗੱਲਾਂ ਤਾਂ ਬਹੁਤ ਕਰਦੇ ਨੇ, ਹੁਣ ਦਿੱਲੀ ਦਾ ਪਿਆਰ ਛੱਡ ਦੇਣ, ਪੰਜਾਬ ਦੇ ਲਈ ਕਰਨ। ਭਗਵੰਤ ਮਾਨ ਜੀ ਆ ਗਏ ਨੇ, CM ਸਾਹਿਬ ਨੂੰ ਸਾਡੀ ਬੇਨਤੀ ਹੈ।